ਏਸੀ 'ਚ ਕਮਰੇ 'ਚ ਬਹਿ ਕੇ ਧਾਲੀਵਾਲ ਸਾਹਿਬ ਇਹ ਫੈਸਲੇ ਨਹੀਂ ਹੋਣੇ। ਔਰ ਮੈਂ ਹਾਂ ਇਹ ਜ਼ਰੂਰ ਹੈ, ਜੇ ਕਿਤੇ ਮਜੀਠੇ ਪੰਗਾ ਲੈ ਲਿਆ ਤੇ ਟਮਾਟਰ ਨੂੰ ਟਮਾਟਰ ਕਹਿਣ ਸਿਖਾ ਦਿਆਂਗੇ, ਇਹੋ ਜਿਹੇ ਹਾਲਾਤ ਬਣਾ ਦਿਆਂਗੇ, ਕੱਢ ਦਿਆਂਗੇ ਭੁਲੇਖੇ। ਮੇਰੇ ਵੀਰੋ, ਮੈਂ ਅਗਲੀ ਗੱਲ ਕਰਾਂ, ਵੈਸੇ ਮੈਨੂੰ ਤਾਂ ਨਹੀਂ ਸਮਝ ਆਉਂਦੀ ਮੇਰੀ ਵਾਰੀ ਕਿਵੇਂ ਆਉਣੀ ਆ। ਭੈਣ ਜੀ, ਪਹਿਲਾਂ ਮੈਂ ਤੁਹਾਡੇ ਪਰਿਵਾਰ ਨਾਲ ਲੜੀ ਗਿਆ ਐਮਐਲਏ ਬਣਨ ਖਾਤਰ, ਹੁਣ ਆ ਮੇਰੀ ਧਰਮ ਪਤਨੀ ਮੇਰੀ ਕੁਰਸੀ ਖੋਹ ਕੇ ਬਹਿ ਗਈ ਆ। ਹੁਣ ਪਤਾ ਨਹੀਂ ਹੁਣ ਇਹਦੇ ਨਾਲ ਕਿੰਨਾ ਚਿਰ, ਮੇਰੀ ਵਾਰੀ ਤਾਂ ਆਉਣੀ ਨਹੀਂ ਲੱਗਦਾ, ਇਹ ਪੱਕੇ ਕਬਜ਼ੇ ਹੋ ਗਏ ਆ। ਮਗਰ ਚਲੋ, ਸਾਡੇ ਵਰਗੇ ਸਿੰਘਾਂ ਦਾ ਕੰਮ ਹੈ, ਕੰਮ ਜੂਝਣਾ, ਲੜਾਈ ਲੜਨੀ, ਫੈਸਲਾ ਗੁਰੂ ਦੀ ਸੰਗਤ ਨੇ ਕਰਨਾ। ਇਹ ਜਿਹਨੂੰ ਬਣਾ ਦੇਣ, ਅਸੀਂ ਤਾਂ ਉਹਦਾ ਸਤਿਕਾਰ ਕਰਦੇ ਹਾਂ। ਲੋਕਤੰਤਰ ਇਹ ਆ, ਮੈਨੂੰ ਪਤਾ ਇਹ ਮੈਂ ਇਹਦੇ ਨਾਲ ਤਾਂ ਅੰਦਰ ਖਾਤੇ ਤਾਂ ਲੜਾਈ ਲੜ ਸਕਦਾ, ਸਟੇਜ ਤੇ ਤਾਂ ਇਹੀ ਮੌਕਾ ਮਿਲਦਾ, ਇੱਥੇ ਕਹਿਣ ਜੋਗੀ ਕੁਛ ਨਹੀਂ ਮੈਨੂੰ। ਇਸੇ ਬਹਾਨੇ ਮੈਂ ਵੀ ਜਦੋਂ ਮੌਕਾ ਮਿਲਦਾ ਨਾਲ ਹੀ ਕਿੱਲੀ ਨੱਪ ਦਿੰਦਾ, ਕਿਉਂਕਿ ਅੰਦਰ ਜਾ ਕੇ ਤਾਂ ਫਿਰ ਮਾਫੀ ਮੰਗਾਂਗੇ ਕਿ ਕੋਈ ਨਾ, ਗਲਤੀ ਹੋ ਗਈ, ਵੱਧ ਘੱਟ ਬੋਲਿਆ ਗਿਆ, ਤੂੰ ਨਾ ਬਾਹਲਾ ਦਿਲ ਨੂੰ ਲਾਈਂ, ਗੁੱਸਾ ਨਾ ਕਰ ਜੀਂ। ਇਹ ਜ਼ਮਾਨਾ ਹੀ ਇਹੋ ਜਿਹਾ ਜੀ। ਇੱਕ ਜ਼ਮਾਨਾ ਹੁੰਦਾ ਸੀ ਜਦੋਂ ਪਤੀ ਪਰਮੇਸ਼ਰ ਹੁੰਦਾ ਸੀ, ਹੁਣ ਤਾਂ ਜਿਹੜਾ ਸੱਤ ਬਚਨ ਕਰਕੇ ਰਵੇ, ਜ਼ਮਾਨਾ ਉਹਦਾ ਹੀ ਹੈ। ਇਸ ਲਈ ਬੜੇ ਧਿਆਨ ਨਾਲ ਚੱਲਣਾ ਪੈਂਦਾ, ਹਰ ਗੱਲ ਦਾ ਧਿਆਨ ਰੱਖਣਾ ਪੈਂਦਾ। ਚਲੋ, ਮੈਂ ਇਹ ਗੱਲ ਛੱਡਾਂ। ਆ ਵੇਖੋ ਪੱਤਰਕਾਰ ਕਿੰਨੇ ਖੁਸ਼ ਹੋਣ ਡੇ, ਹਾਲ ਭਾਵੇਂ ਇਹਨਾਂ ਦਾ ਮੇਰੇ ਵਰਗਾ ਹੀ ਹੋਵੇ, ਆ ਦਲਜਿੰਦਰ ਦਾ ਤੇ ਉਹਦੇ ਨਾਲ ਦੇ ਸਾਥੀ ਦਾ ਹਾਲ ਤੁਹਾਡਾ ਮੇਰੇ ਤੋਂ ਵੀ ਭਾਵੇਂ ਭੈੜਾ ਹੋਵੇ, ਮਾਰ ਮਾਰ ਤਾੜੀਆਂ, ਇਸ ਤਰ੍ਹਾਂ ਤੁਸੀਂ ਸਵਾਦ ਲੈਣ ਤੇ ਹੀ ਰਹੇ ਹੋ ਸਾਰਾ ਦਿਨ। ਮਗਰ ਜਿੱਦਣ ਪਤਾ ਤਾਂ ਸਭ ਨੂੰ ਹੀ ਹੈ ਕਿਹਦਾ ਕਿਹਦਾ ਕੀ ਹਾਲ ਹੈ। ਚਲੋ, ਰੱਬ ਸੁੱਖ ਹੀ ਬਖਸ਼ੇ। ਇਹ ਜਿਹੜੀ ਗੱਡੀ ਆ ਨਾ, ਇਹ ਰਲ ਮਿਲ ਕੇ ਹੀ ਚੱਲਦੀ ਆ, ਤੇ ਬਾਹਲਾ ਅੱਗੇ ਪਿੱਛੇ ਐਕਸਲੇਟਰ ਨੱਪੇ ਨਾਲ ਕਦੇ ਇੱਕ ਵਾਰੀ ਗੱਡੀ ਪਲਟ ਜਾਂਦੀ ਹੈ, ਜਿਵੇਂ ਭਗਵੰਤ ਮਾਨ ਦੀ ਪਲਟ ਗਈ ਸੀ। ਇਸ ਲਈ ਅਸੀਂ ਉਹੋ ਜਿਹਾ ਪੰਗਾ ਤਾਂ ਲੈਣਾ ਨਹੀਂ, ਅਸੀਂ ਤਾਂ ਬੜੇ ਧਿਆਨ ਨਾਲ ਚੱਲਣ ਵਾਲੇ ਲੋਕ ਆ ਜੀ। ਇਸ ਲਈ ਚਲੋ ਇਹ ਗੱਲ ਛੱਡੀਏ, ਮੈਂ ਲੰਮਾ ਚੌੜੀ ਕਹਾਣੀ 'ਚ ਨਹੀਂ ਇੱਥੇ ਆਇਆ। ਔਰ ਮੈਂ ਭੈਣ ਜੀ ਨੂੰ ਵਧਾਈ ਦਿੰਦਾ ਕਿ ਅੱਜ ਤਾਂ ਤੁਸੀਂ ਟ੍ਰੇਲਰ ਵੇਖਿਆ, ਅੱਜ ਪੰਜ ਛੇ ਸ਼ਮੂਲੀਅਤ ਹੋਈਆਂ ਨੇ। ਮੈਂ ਭਾਜੀ ਦਾ ਵੀ ਧੰਨਵਾਦ ਕਰਦਾ, ਥਰੀਏਵਾਲ ਵਾਲੇ ਸਾਡੇ ਸਰਪੰਚ ਸਾਹਿਬ, ਤੁਸੀਂ ਵੀ ਆਓ, ਸਰੋਪਾ ਪਾ ਕੇ ਜਾਓ ਇੱਕ ਵਾਰੀ ਇੱਥੇ। ਮੈਨੂੰ ਲੱਗਦਾ 50-55 ਸਾਲ ਅਸੀਂ ਵੱਖੋ ਵੱਖ ਹੀ ਰਹੇ ਹਾਂ। ਕਿਉਂ ਜੀ? ਸਰਪੰਚ ਸਾਹਿਬ ਦਾ ਆਪਣਾ ਥਰੀਏਵਾਲ ਵਾਲਿਆਂ ਦਾ ਅਰਜਨ ਸਿੰਘ ਹੋਰੀ, ਔਰ ਲੰਮਾ ਸਮਾਂ ਮੈਂ ਜਿਹੜੀ ਗੱਲ ਕਰ ਰਿਹਾ, ਤੁਸੀਂ ਵੇਖੋ ਮਾਹੌਲ ਕਿਹੋ ਜਿਹਾ ਬਣ ਰਿਹਾ ਹਲਕੇ 'ਚ। ਆ ਭਾਜੀ ਹੋਰੀ ਹਮੇਸ਼ਾ ਹੀ ਸਾਡੇ, ਜਿੰਨੀ ਵਾਰੀ ਮੈਂ ਐਮਐਲਏ ਬਣਿਆ, ਭਾਜੀ ਹੋਰੀ ਨਹੀਂ ਸਾਡੇ ਆਰੇ ਆਸ ਨਾਲ ਆਏ। ਐਤਕੀ ਇਹਨਾਂ ਨੇ ਵੀ ਕਿਰਪਾ ਕਰਤੀ, ਇਸ ਲਈ ਭਾਵੇਂ ਤੁਹਾਨੂੰ ਸਰੋਪਾ ਪੈ ਗਿਆ, ਮਗਰ ਤੁਹਾਨੂੰ ਬਾਰ-ਬਾਰ ਪਾਏ ਦਾ ਸਵਾਦ ਬੜਾ ਆਉਂਦਾ। ਇਸ ਲਈ ਬੋਲੇ ਸੋ ਨਿਹਾਲ। ਉਹਨੂੰ ਵੇਖੋ, ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਬੜੀ ਖੁਸ਼ੀ ਦੀ ਗੱਲ ਹੈ। ਔਰ ਤੂੰ ਵੀ ਖੁਸ਼ ਰਿਹਾ ਕਰ।